ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hamdard TV ਤੇ ਮੈਂ ਹਾਂ ਤੁਹਾਡੇ ਨਾਲ ਗੁਰਜੀਤ ਕੌਰ। ਲੈ ਕੇ ਹਾਜ਼ਰ ਹਾਂ ਜੀ ਪ੍ਰੋਗਰਾਮ ਖਾਸ ਮੁਲਾਕਾਤ, ਜਿਸ ਦੇ ਵਿੱਚ ਕਿਸੇ ਖਾਸ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਈ ਜਾਂਦੀ ਹੈ। ਤੇ ਅੱਜ ਕੱਲ੍ਹ ਜਿਵੇਂ ਕੈਨੇਡਾ ਦੇ ਵਿੱਚ ਫੈਡਰਲ ਇਲੈਕਸ਼ਨਸ ਨੂੰ ਲੈ ਕੇ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ, ਤਾਂ ਪੋਲੀਟੀਸ਼ੀਅਨਸ ਦੇ ਨਾਲ ਹੀ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਜਾਂਦੀ ਹੈ। ਅੱਜ ਇੱਕ ਵਾਰ ਫਿਰ ਤੋਂ ਤੁਹਾਡੀ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਸੋਨੀਆ ਸਿੱਧੂ ਜੀ ਦੇ ਨਾਲ, ਜੋ ਕਿ ਕੈਂਡੀਡੇਟ ਖੜੇ ਹੋਏ ਨੇ ਬਰੈਂਪਟਨ ਸਾਊਥ ਤੋਂ। ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ, ਚੋਣ ਪ੍ਰਚਾਰ ਕਿਸ ਤਰ੍ਹਾਂ ਦੇ ਨਾਲ ਚੱਲ ਰਿਹਾ ਹੈ, ਕੀ ਕੀ ਮੁੱਦੇ ਨੇ ਇਸ ਵਾਰ ਇਲੈਕਸ਼ਨਸ ਦੇ ਵਿੱਚ, ਇਹਦੇ ਬਾਰੇ ਜਾਣਨਾ ਪਾਇਆ ਜਾਵੇਗਾ। ਇਸ ਦੇ ਨਾਲ ਹੀ ਪ੍ਰੋਗਰਾਮ ਦੀ ਸ਼ੁਰੂਆਤ ਕਰਦੇ ਹਾਂ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਗੁਰਜੀਤ ਜੀ, Hamdard TV ਦੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ Sonia Sidhu, Brampton federal candidate, Liberal candidate from Brampton South.
ਕੀ ਹਾਲ ਚਾਲ ਮੈਮ?
ਬਿਲਕੁਲ ਠੀਕ ਹੈ ਜੀ।
ਜੀ, ਤੇ ਮੈਮ, ਜਿਵੇਂ ਕਿ ਚੋਣ ਪ੍ਰਚਾਰ ਲਗਾਤਾਰ ਜਾਰੀ ਹੈ, ਪਿਛਲੇ ਕਈ ਦਿਨਾਂ ਤੋਂ ਜਿਹੜਾ ਚੋਣ ਪ੍ਰਚਾਰ ਕੀਤਾ ਜਾ ਰਿਹਾ ਹੈ, ਫਿਲਹਾਲ ਕੀ ਅਪਡੇਟ ਹੈ ਉਸ ਨੂੰ ਲੈ ਕੇ?
ਬਿਲਕੁਲ ਜੀ, ਅਸੀਂ ਡੋਰ ਟੂ ਡੋਰ ਜਾ ਰਹੇ ਹੈਗੇ ਆ। ਤਕਰੀਬਨ 11 ਕੁ ਦਿਨ ਰਹਿ ਗਏ ਹੈਗੇ ਆ ਇਲੈਕਸ਼ਨ ਡੇ ਤੋਂ। ਕਾਫੀ ਮੱਗਿਆ ਹੋਇਆ ਚੋਣ ਪ੍ਰਚਾਰ ਤੇ ਸਭ ਤੋਂ ਜ਼ਿਆਦਾ ਮੈਨੂੰ ਇਹ ਖੁਸ਼ੀ ਆ ਕਿ ਜਦੋਂ ਵੀ ਏਰੀਆ ਤੇ ਕਾਫੀ ਵੱਡਾ ਵਾ, ਅਜੇ ਵੀ ਥੋੜਾ ਹੋਰ ਕਵਰ ਕਰਨ ਵਾਲਾ ਰਹਿੰਦਾ ਹੈਗਾ, ਪਰ ਬਹੁਤ ਹੀ ਸਪੋਰਟ ਮਿਲ ਰਹੀ ਹੈਗੀ ਆ 2015 ਤੋਂ ਲੈ ਕੇ ਹੁਣ ਤੱਕ, ਤਾਂ ਹੀ ਇੱਥੇ ਪਹੁੰਚੇ ਆ ਜੀ, ਜੇ ਸਾਰਿਆਂ ਨੇ ਸਪੋਰਟ ਦੇ ਕੇ ਬਣਾਇਆ ਹੈਗਾ। ਦੂਸਰੀ ਤੁਸੀਂ ਗੱਲ ਕੀਤੀ ਕਿ ਕਿਹੜੇ ਕਿਹੜੇ ਮੁੱਦੇ ਜਿਹੜੇ ਆ ਡੋਰ ਤੇ ਆ ਰਹੇ ਹੈਗੇ ਆ। ਉਹਦੇ ਵਿੱਚ ਜੇ ਦੇਖਿਆ ਜਾਵੇ, 2015 ਤੋਂ ਲੈ ਕੇ ਜਿੰਨੀਆਂ ਵੀ ਚੋਣਾਂ ਆਈਆਂ, ਡਿਫਰੈਂਟ ਡਿਫਰੈਂਟ ਚੋਣਾਂ ਤੇ ਡਿਫਰੈਂਟ ਡਿਫਰੈਂਟ ਮੁੱਦੇ ਸੀ, ਪਰ ਇਸ ਵਾਰੀ ਜਿਹੜੇ ਮੁੱਦੇ ਆ ਰਹੇ ਹੈਗੇ ਆ, ਉਹਦੇ ਵਿੱਚ ਅਫੋਰਡੇਬਿਲਿਟੀ, ਜੌਬਸ, ਪਬਲਿਕ ਸੇਫਟੀ ਤੇ ਇਹੋ ਜਿਹੇ ਜਿਹੜੇ ਮੁੱਦੇ ਆ, ਉਹ ਜਿਹੜੇ ਜ਼ਿਆਦਾ ਹੈਗੇ ਆ। ਤੇ ਉਹਦੇ ਨਾਲ ਨਾਲ ਜਿਹੜੇ ਆ, ਉਹਦੇ ਨਾਲ ਨਾਲ ਐਡਰੈਸ ਵੀ ਹੋ ਰਹੇ ਹੈਗੇ ਆ। ਪਹਿਲਾਂ ਵੀ, ਇਹ ਨਹੀਂ ਕਿ ਹੁਣੇ ਹੀ ਜਿਹੜੇ ਚੋਣਾਂ ਦੇ ਦੌਰਾਨ ਹੀ ਹੋਏ ਆ, ਜਦੋਂ ਵੀ ਟਾਈਮ ਟਾਈਮ ਤੇ ਜਿਹੜੇ ਜਿਹੜੇ ਮੁੱਦੇ ਹੈਗੇ ਆ, ਉਹ ਪੂਰੀ ਐਡਵੋਕੇਸੀ ਕਰਕੇ ਐਡਰੈਸ ਕਰਨ ਦੀ ਕੋਸ਼ਿਸ਼ ਕੀਤੀ ਹੈ ਜੀ। ਤੇ ਹੁਣ ਵੀ ਜਿਹੜੇ ਮੁੱਦੇ ਹੈਗੇ ਆ, ਚਾਹੇ ਅਫੋਰਡੇਬਿਲਿਟੀ ਆ, ਉਹਦੀ ਵਾਸਤੇ ਕੀ ਸਪੋਰਟ ਸਿਸਟਮ ਹੋ ਸਕਦਾ ਹੈਗਾ, ਜੇ ਪਬਲਿਕ ਸੇਫਟੀ ਵਾਸਤੇ ਜਿਹੜਾ ਮੁੱਦਾ, ਪਬਲਿਕ ਸੇਫਟੀ ਦਾ ਵੀ ਜਿਹੜਾ ਪ੍ਰਾਈਮ ਮਿਨਿਸਟਰ, ਸਾਡੇ ਲੀਡਰ ਮਾਰਕ ਕਾਰਨੀ ਆ ਕੇ ਇੱਥੇ ਬਰੈਂਪਟਨ ਸਾਊਥ ਦੇ ਵਿੱਚ ਹੀ ਜਿਹੜੀ ਅਨਾਉਂਸਮੈਂਟ ਹੋਈ ਆ, ਉਹਨਾਂ ਸਾਰਿਆਂ ਨੂੰ ਫਾਈਵ ਪਿਲਰਸ ਨਾਲ ਐਡਰੈਸ ਕਰਨ ਦੀ ਕੋਸ਼ਿਸ਼ ਕੀਤੀ ਗਈ ਆ, ਤਾਂ ਕਿ ਸਾਡੀਆਂ ਜਿਹੜੀਆਂ ਹੈਗੀਆਂ ਸਟਰੀਟਸ ਜਿਹੜੀਆਂ, ਅਸੀਂ ਸੇਫਟੀ, ਪਬਲਿਕ ਸੇਫਟੀ, ਜਿਹੜੇ ਪਬਲਿਕ ਆ ਸੇਫ ਮਹਿਸੂਸ ਕਰ ਸਕੇ ਜੀ।
ਜੀ, ਤੇ ਮੈਮ, ਇਸ ਵੇਲੇ ਇੱਕ ਬਹੁਤ ਵੱਡਾ ਮੁੱਦਾ ਜੋ ਚੱਲ ਰਿਹਾ ਹੈ, ਟੈਰਿਫ ਦਾ, ਟ੍ਰੇਡ ਵਾਰ ਚੱਲ ਰਹੀ ਹੈ USA ਦੇ ਨਾਲ, ਉਹਨੂੰ ਲੈ ਕੇ ਲੀਡਰ ਮਾਰਕ ਕਾਰਨੀ ਦੇ ਵੱਲੋਂ ਕਾਫੀ ਸਾਰੀਆਂ ਯੋਜਨਾਵਾਂ ਬਣਾਈਆਂ ਜਾ ਰਹੀਆਂ ਨੇ। ਪਲੀਜ਼ ਉਹਦੇ ਤੇ ਵੀ ਇੱਕ ਵਾਰੀ ਚਾਨਣਾ ਪਾਇਆ ਜਾਵੇ।
ਇਹਦੇ ਵਿੱਚ ਜੀ ਮੈਂ ਇਹ ਕਹਿਣਾ ਚਾਹੂੰਗੀ ਕਿ ਕੈਨੇਡੀਅਨਸ ਬਹੁਤ ਸਿਆਣੇ ਆ।
ਬਹੁਤ ਹੀ ਸਪੋਰਟ ਇਸ ਕਰਕੇ ਵੀ ਕਰ ਰਹੇ ਹੈਗੇ ਆ, ਜਿਹੜੀ ਬਹੁਤ ਸਾਰੇ ਕੈਨੇਡੀਅਨ ਕੈਨੇਡਾ ਦੇ ਵਿੱਚ ਜੇ ਅੱਜ ਤੁਸੀਂ ਦੇਖੋ ਕਿਉਂ ਪੋਲ ਜਾ ਰਹੇ, ਕਿਉਂਕਿ ਮਾਰਕ ਕਾਰਨੀ ਜਿਹੜੇ ਆ, ਉਹਨਾਂ ਦਾ ਪ੍ਰੂਵਨ ਰੈਕੋਰਡ ਹੈ, ਚਾਹੇ ਬ੍ਰੈਕਸਿਟ ਦੀ ਗੱਲ ਸੀਗੀ, ਚਾਹੇ ਉਹ ਇੱਥੇ ਜਦੋਂ ਪਹਿਲਾਂ ਵੀ ਕ੍ਰਾਈਸਿਸ ਆਏ, ਉਹਨਾਂ ਨੇ ਉਹਨਾਂ ਨਾਲ ਡੀਲ ਕੀਤਾ ਹੈਗਾ। ਇਸੇ ਕਰਕੇ ਜਦੋਂ ਹੁਣ ਆਪਾਂ ਨੂੰ ਜਿਹੜਾ ਅਨਜਸਟੀਫਾਈਡ ਟੈਰਿਫ ਜਿਹੜਾ ਹੈਗਾ ਵਾ ਪ੍ਰੈਜ਼ੀਡੈਂਟ ਟਰੰਪ ਵੱਲੋਂ ਲਗਾਇਆ ਗਿਆ ਹੈਗਾ, ਤੇ ਉਹਦੇ ਵਿੱਚ ਵੀ ਉਹ ਡੀਲ ਕਰਕੇ "Fight, protect and build", ਸੋ ਉਹਨਾਂ ਦਾ ਜਿਹੜਾ ਸਲੋਗਨ ਹੈਗਾ, ਉਹਨਾਂ ਦੇ ਪਹਿਲਾਂ ਵੀ ਉਹਨਾਂ ਦਾ ਪ੍ਰੂਵਨ ਰੈਕੋਰਡ ਹੈਗਾ, ਇਹਦੇ ਚ ਦੋ ਰਾਇਆਂ ਹੀ ਨਹੀਂ ਹੈਗੀਆਂ ਜੀ। ਮਾਰਕ ਕਾਰਨੀ ਜਿਹੜਾ ਉਹ ਸਾਡੇ ਇਸ ਕ੍ਰਾਈਸਿਸ ਤੋਂ ਜਿਹੜਾ ਕੱਢ ਕੇ, ਨਾ ਕਿ ਕੱਢ ਕੇ ਵੀ ਉਹਨਾਂ ਨੇ ਇਹ ਵਾਅਦਾ ਕੀਤਾ ਕਿ G7 countries ਦੇ ਵਿੱਚ ਕੈਨੇਡਾ ਜਿਹੜਾ ਸਟਰੋਂਗ ਇਕਨੋਮੀ ਬਣ ਕੇ ਉੱਭਰੂਗਾ। ਤੇ ਇਸ ਕਰਕੇ ਵੀ ਜਿਹੜੀ ਹੈ ਬਹੁਤ ਹੀ ਜੇ ਤੇ ਆਪਾਂ ਦੇਖੀਏ ਕੰਜ਼ਰਵੇਟਿਵ ਦੇ ਲੋਕੀ ਇਹ ਜਾਣਦੇ ਹੈਗੇ ਆ ਕਿ ਜੋ 2015 ਦੇ ਵਿੱਚ ਲਿਬਰਲ ਮੈਜੋਰਿਟੀ ਸਰਕਾਰ ਜਦੋਂ ਬਣੀ ਸੀਗੀ, ਉਦੋਂ ਉਹਨਾਂ ਨੇ ਜਿਹੜੇ 9 9 ਸਾਲ ਦੇ ਕੰਜ਼ਰਵੇਟਿਵ ਕੱਟਸ ਤੋਂ ਦੁਖੀ ਹੋ ਕੇ ਹੀ ਲਿਬਰਲ ਸਰਕਾਰ ਨੂੰ ਕੀਤਾ ਕਿ ਲਿਬਰਲ ਸਰਕਾਰ ਹਮੇਸ਼ਾ ਹੀ ਜਿਹੜੀ ਆ ਉਹ ਚਾਹੇ ਉਹ ਸੋਸ਼ਲ ਪਾਲਿਸੀਜ਼ ਹੋਣ, ਕੱਟਸ ਤੇ ਯਕੀਨ ਨਹੀਂ ਰੱਖਦੀ। ਜੇ ਇਸ ਵੇਲੇ ਜਿਹੜਾ ਅਫੋਰਡੇਬਿਲਿਟੀ ਜਦੋਂ ਬਹੁਤ ਵਿਸ਼ਾ ਹੈਗਾ, ਜੇ ਉਹਦੇ ਵਿੱਚ ਕੰਜ਼ਰਵੇਟਿਵ ਕੱਟਸ ਲੱਗ ਗਏ ਤੇ ਤੁਸੀਂ ਦੇਖੋ ਕੀ ਬਣੂਗਾ। ਇਸ ਕਰਕੇ ਹੀ ਜਿਹੜੀ ਸਪੋਰਟ ਜਿਹੜੀ ਆ, ਮੈਂ ਬਹੁਤ ਬਹੁਤ ਧੰਨਵਾਦੀ ਹੈਗੀ ਆ ਕਿ ਜਿਹੜੇ ਸਾਡੇ ਕੈਨੇਡੀਅਨਸ, ਬ੍ਰੈਂਪਟੋਨੀਅਨਸ ਸਿਆਣੇ ਹੈਗੇ ਆ, ਇਸ ਗੱਲ ਨੂੰ ਸਮਝਦੇ ਹੈਗੇ ਆ ਕਿ ਕਿਹੜਾ ਚੰਗਾ ਲੀਡਰ ਇਸ ਸਾਨੂੰ ਕ੍ਰਾਈਸਿਸ ਤੋਂ ਕੱਢ ਲੂਗਾ ਤੇ ਕਿਹੜੀਆਂ ਸੋਸ਼ਲ ਪਾਲਿਸੀਜ਼ ਜਿਹੜੀਆਂ ਉਹ ਸਾਡੀ ਮਦਦ ਕਰ ਸਕਣਗੀਆਂ। ਤੇ ਇਸੇ ਕਰਕੇ ਤੇ ਬਾਕੀ ਸਾਡੀ ਟੀਮ ਜਿਹੜੀ ਆ, ਫੈਡਰਲ ਲਿਬਰਲ ਟੀਮ, ਅੱਗੇ ਨਾਲੋਂ ਵੀ ਮੈਂ ਕਮਿਟ ਕਰਦੀ ਹਾਂ ਕਿ ਹੋਰ ਹਾਰਡ ਵਰਕ ਕਰਕੇ ਜੇ ਸਾਡੇ ਤੇ ਚਾਹੇ ਉਹ ਟੈਰਿਫ ਦਾ ਮੁੱਦਾ ਹੈਗਾ, ਚਾਹੇ ਉਹ ਸਾਡੀ ਪਬਲਿਕ ਸੇਫਟੀ ਦਾ ਇਸ਼ੂ ਹੈਗਾ, ਅਸੀਂ ਸਾਰੇ ਹੀ ਮੋਢੇ ਨਾਲ ਮੋਢਾ ਲਾ ਕੇ ਵੱਧ ਤੋਂ ਵੱਧ ਕੰਮ ਕਰਕੇ ਅਸੀਂ ਆਪਣੇ ਬ੍ਰੈਂਪਟਨ ਸਿਟੀ ਨੂੰ ਜੀ ਤਾਂ ਕਿ ਵਧੀਆ ਬਣ ਸਕੇ, ਜਿਹੜੀ ਅਫੋਰਡੇਬਿਲਿਟੀ ਜਿਹੜੀ ਆ, ਹੋਰ ਸਪੋਰਟ ਮਿਲ ਸਕੇ ਉਹਦੇ ਵਿੱਚ, ਉਹਦੇ ਵਾਸਤੇ ਵੀ ਕੰਮ ਕਰਾਂਗੇ ਜੀ।
ਜੀ, ਤੇ ਮੈਮ, ਅੱਜ ਜਿਵੇਂ ਕਿ 16 ਮਾਰਚ ਆ ਤੇ ਅੱਜ ਸਾਰੇ ਪਾਰਟੀਆਂ ਦੇ ਲੀਡਰਸ ਦੀ ਡਿਬੇਟ ਵੀ ਹੋਣ ਜਾ ਰਹੀ ਹੈ। ਅੱਜ ਫ੍ਰੈਂਚ ਦੀ ਡਿਬੇਟ ਹੈ ਤੇ ਕੱਲ ਇੰਗਲਿਸ਼ ਦੀ। ਉਹਦੇ ਵਿੱਚ ਵੀ ਇਹਨਾਂ ਮੁੱਦਿਆਂ ਨੂੰ ਹੀ ਰੇਜ਼ ਕੀਤਾ ਜਾਵੇਗਾ ਕਿ ਕ੍ਰਾਈਮ, ਟੈਰਿਫ, ਸਾਰਿਆਂ ਨੂੰ?
ਬਿਲਕੁਲ ਜੀ, 16th April ਅੱਜ ਹੈਗੀ ਆ, ਅੱਜ ਫ੍ਰੈਂਚ ਡਿਬੇਟ ਹੈਗੀ ਲੀਡਰਸ ਦੀ। ਉਹਦੇ ਵਿੱਚ ਜੋ ਜੋ ਵੀ ਮੁੱਦੇ ਜੋ ਜੋ ਵੀ ਹੋਣਗੇ ਨੈਸ਼ਨਲ ਲੈਵਲ ਤੇ, ਹੋਰ ਵੀ ਜਿਹੜੇ ਲੈਵਲ ਤੇ, ਉਹਨਾਂ ਨੂੰ ਡਿਸਕਸ ਕੀਤਾ ਜਾਊਗਾ, ਉਹਨਾਂ ਦੇ ਜਵਾਬ ਦਿੱਤੇ ਜਾਣਗੇ। ਟੈਰਿਫ ਦਾ ਮੁੱਦਾ ਕਿਉਂ ਜ਼ਿਆਦਾ ਹੈਗਾ ਜੀ? ਕਿਉਂਕਿ ਆਪਾਂ ਜਾਣਦੇ ਹਾਂ ਕਿ ਜਿਹੜਾ ਅੰਟੈਰੀਓ ਦੇ ਨਾਲ ਯੂਐਸ ਦੇ ਨਾਲ ਆਪਣਾ ਜਿਹੜਾ ਬਹੁਤ ਜ਼ਿਆਦਾ ਜਿਹੜਾ ਟ੍ਰੇਡ ਹੈਗਾ ਤੇ ਉਹਦੇ ਨਾਲ ਇੰਪੈਕਟ ਜਿਹੜੀ ਇਕਨੋਮੀ ਵੀ ਇੰਪੈਕਟ ਹੋਊਗੀ, ਉਹਦੇ ਨਾਲ ਜੌਬਸ ਵੀ ਇੰਪੈਕਟ ਹੋਣਗੀਆਂ, ਨਾਟ ਜਸਟ ਆਪਣੀਆਂ ਵੀ, ਅੰਦਰ ਵੀ, ਦੋਨੋਂ ਪਾਸੇ ਹੀ ਹੋਣਗੀਆਂ।
ਜੀ, ਜੀ। ਅੰਦਰ ਵੀ।
ਤੇ ਉਹਦੇ ਨਾਲ ਕਿਸ ਤਰ੍ਹਾਂ ਦਾ ਸਪੋਰਟ ਸਿਸਟਮ ਕਰਨਾ ਹੈ ਤੇ ਮਾਰਕ ਕਾਰਨੀ ਦੀ ਜਿਹੜੀ ਵਿਜ਼ਨ ਹੈਗੀ ਆ ਕਿ ਆਪਾਂ ਕਿਸ ਤਰ੍ਹਾਂ ਨਾਲ ਆਪਣੇ ਹੀ ਕੰਟਰੀ ਦੇ ਵਿੱਚ, ਚਾਹੇ ਆਟੋ ਪਾਰਟਸ ਹੋਣ, ਆਲ ਇਨ ਵਨ ਮੈਨੂਫੈਕਚਰਰ ਜਿਹੜੀ ਆ, ਉਹਨਾਂ ਨੇ ਜਿਹੜੀ ਉਹ 2 ਬਿਲੀਅਨ ਡਾਲਰਸ ਦਾ ਪਹਿਲਾ ਪੈਕੇਜ ਰਿਲੀਜ਼ ਕੀਤਾ। ਉਹਦੇ ਨਾਲ ਨਾਲ ਵਰਕਰਸ ਨੂੰ ਕਿਵੇਂ ਸਪੋਰਟ ਦੇਣੀ ਹੈਗੀ ਆ, ਸੋ ਪਾਲਿਸੀਜ਼ ਵੀ ਨਾਲ ਨਾਲ ਰਿਲੀਜ਼ ਹੋ ਰਹੀਆਂ ਕਿ ਕਿਵੇਂ ਅਸੀਂ ਇਹਦੇ ਨਾਲ ਡੀਲ ਕਰਕੇ, ਆਪਣੇ ਆਪ ਨੂੰ ਪ੍ਰੋਟੈਕਟ ਕਰਕੇ ਕਿਵੇਂ ਅਸੀਂ ਆਪਣੀ ਇਕਨੋਮੀ ਨੂੰ ਸਟਰੋਂਗ ਬਣਾਉਣਾ ਹੈਗਾ ਜੀ।
ਜੀ, ਤੇ ਮੈਮ, 9 ਸਾਲ ਤੋਂ ਵੱਧ ਸਮਾਂ ਹੋ ਚੁੱਕਿਆ ਲਿਬਰਲ ਸਰਕਾਰ ਨੂੰ ਸੱਤਾ ਦੇ ਵਿੱਚ ਆਈ ਨੂੰ, ਤੇ ਉਹਨਾਂ ਦੇ ਵੱਲੋਂ, ਲਿਬਰਲ ਸਰਕਾਰ ਦੇ ਵੱਲੋਂ ਕੀ ਕੰਮ ਕੀਤੇ ਗਏ ਆ? ਖਾਸ ਕਰ ਆਪਾਂ ਬਜ਼ੁਰਗਾਂ ਦੀ ਗੱਲ ਕਰੀਏ ਤਾਂ ਉਹਨਾਂ ਲਈ ਕੀ ਕੀ ਪਾਲਿਸੀਜ਼ ਜਿਹੜੀਆਂ ਲਿਆਂਦੀਆਂ ਗਈਆਂ ਸੀ?
ਹਾਂ, ਬਿਲਕੁਲ ਜੀ। ਇਹਦੇ ਚ ਮੈਂ ਕਹਿਣਾ ਚਾਹੂੰਗੀ ਕਿ 2015 ਤੋਂ ਲੈ ਕੇ ਆਲਮੋਸਟ 10 ਇਅਰਸ ਦੇ ਵਿੱਚ ਜਿਹੜੇ ਪਹਿਲਾਂ ਜਿਵੇਂ ਕੰਜ਼ਰਵੇਟਿਵ ਸਰਕਾਰ ਨੇ ਜਿਹੜੀ ਆ ਰਿਟਾਇਰਮੈਂਟ ਏਜ ਜਿਹੜੀ ਉਹ ਵਧਾਈ ਸੀਗੀ ਬਜ਼ੁਰਗਾਂ ਦੀ, ਅਸੀਂ ਘਟਾਇਆ ਜਾਵੇ, ਉਹ ਘਟਾਈ ਗਈ ਹੈਗੀ ਆ। ਤੇ ਪੈਨਸ਼ਨ ਬਹੁਤ ਮੰਗ ਸੀ ਕਿ ਵਧਾਉਣ ਦੀ, ਉਹ ਪਹਿਲਾਂ ਵੀ ਵਧਾਈ ਗਈ ਆ GIS, ਤੇ ਹੁਣ ਵੀ ਜਿਹੜੀ ਹੋਰ ਪਲੇਟਫਾਰਮ ਸਾਡੇ ਲੀਡਰ ਮਾਰਕ ਕਾਰਨੀ ਨੇ ਰਿਲੀਜ਼ ਕੀਤਾ, ਉਹਦੇ ਵਿੱਚ ਵੀ 5% ਜਿਹੜੀ ਆ GIS pension ਦਾ ਵਾਧਾ ਕੀਤਾ ਗਿਆ ਹੈਗਾ ਪਲੇਟਫਾਰਮ ਦੇ ਵਿੱਚ, ਚਾਹੇ ਹੁਣ ਇੱਕ ਸਾਲ ਲਈ, ਪਰ ਹੋਰ ਵੀ ਸਮੇਂ-ਸਮੇਂ ਅਨੁਸਾਰ ਜਿਹੜੀ ਸੀਨੀਅਰਸ ਦੀ ਜਿਹੜੀ ਆ ਉਹ ਬਹੁਤ ਜਿਹੜੀ ਉਹ ਮੁੱਦੇ ਦੇ ਜਿਹੜੇ ਉਹਨਾਂ ਦੇ ਹੈਂਡਲ ਕੀਤੇ ਜਾਣਗੇ, ਚਾਹੇ ਉਹ ਲੌਂਗ ਟਰਮ ਕੇਅਰ ਦੇ ਵਿੱਚ ਪ੍ਰੋਵਿੰਸ ਨੂੰ ਮਦਦ ਕੀਤੀ ਜਾਵੇ, ਚਾਹੇ ਏਜਿੰਗ ਵੈਲ ਐਟ ਹੋਮ ਜਿਹੜਾ ਫੈਡਰਲ ਲਿਬਰਲ ਸਰਕਾਰ ਦਾ ਜਿਹੜਾ ਪ੍ਰੋਗਰਾਮ ਹੈਗਾ, ਉਹਦੇ ਵਿੱਚ ਜਿਹੜੀ ਕਿਵੇਂ ਬਜ਼ੁਰਗਾਂ ਦੀ ਅਸੀਂ ਸਹਾਇਤਾ ਕਰ ਸਕਦੇ ਹਾਂ ਸੀਨੀਅਰਸ ਨੇ, ਕਿਉਂਕਿ ਸਾਰੀ ਉਮਰ ਉਹਨਾਂ ਨੇ ਇੰਨਾ ਕੰਮ ਕੀਤਾ ਹੁੰਦਾ, ਮਿਹਨਤ ਕੀਤੀ ਹੁੰਦੀ ਆ, ਉਹ ਵੀ ਡਿਜ਼ਰਵ ਕਰਦੇ ਆ ਕਿ ਆਰਾਮਦਾਇਕ ਜਿਹੜੀ ਸਾਡੀ ਲਾਈਫ ਹੋਵੇ। ਸੋ ਇਸ ਕਰਕੇ ਜਿਹੜੀ ਲਿਬਰਲ ਸਰਕਾਰ ਆ, ਕਮਿਟਡ ਹੈਗੀ ਆ ਕਿ ਕਿਵੇਂ ਹੋਰ ਤਰ੍ਹਾਂ ਹੋਰ ਜਿਹੜੀ ਆ ਸਪੋਰਟ ਕੀਤੀ ਜਾਵੇ ਸਾਡੇ ਸੀਨੀਅਰਸ ਦੀ, ਤਾਂ ਕਿ ਉਹ ਆਪਣਾ ਆਰਾਮਦਾਇਕ ਜ਼ਿੰਦਗੀ ਬਤੀਤ ਕਰ ਸਕੇ। ਇਹਦੇ ਵਿੱਚ ਮੈਂ ਵੀ ਕਹਿਣਾ ਚਾਹੂੰਗੀ, ਜਦੋਂ ਸੀਨੀਅਰ ਦੀ ਚਾਹੇ ਪੈਨਸ਼ਨ ਲਈ ਹੋਵੇ, ਚਾਹੇ ਉਹ ਡੈਂਟਲ ਕੇਅਰ ਲਈ ਹੋਵੇ, ਤੇ ਜਿਹੜੇ ਕੰਜ਼ਰਵੇਟਿਵ ਸਰਕਾਰ ਨੇ ਉਹਦੇ ਅਗੇਂਸਟ ਜਿਹੜਾ ਉਹਦਾ ਵੋਟ ਪਾਈ ਹੈਗੀ ਆ, ਕਿਉਂਕਿ ਮੈਂ ਇਹ ਕਹਿਣਾ ਚਾਹੂੰਗੀ ਕਿ ਜਿਹੜੇ ਇਹਦੇ ਵਿੱਚ ਕਿਹੜੀ ਗਲਤੀ ਹੈਗੀ ਆ, ਚਾਹੇ ਉਹ ਚਾਈਲਡ ਕੇਅਰ ਆ, ਚਾਹੇ ਸਾਡੇ ਸੀਨੀਅਰਸ ਦੀ ਜਿਹੜੀ ਕੋਈ ਡੈਂਟਲ ਕੇਅਰ ਹੈਗੀ ਆ, ਇਹਦੇ ਨਾਲ ਉਹਨਾਂ ਨੂੰ ਸਹਾਇਤਾ ਹੀ ਮਿਲੀ ਹੈਗੀ ਆ। ਤੇ ਅਫੋਰਡੇਬਿਲਿਟੀ ਜਿਹੜੀ ਆ ਉਹ ਤਾਂ ਹੀ ਜ਼ਿਆਦਾ ਹੋ ਸਕਦੀ ਜੇ ਆਪਾਂ ਹੋਰ ਉਹਨਾਂ ਨੂੰ ਸਹਾਇਤਾ ਪ੍ਰਦਾਨ ਕਰਾਂਗੇ। ਹੁਣ ਜੇ ਡੈਂਟਲ ਕੇਅਰ ਆ, ਡੈਂਟਲ ਕੇਅਰ ਸੀਨੀਅਰਸ ਨੂੰ ਬਹੁਤ ਹੈਲਪ ਮਿਲ ਰਹੀ ਹੈ, ਹਾਂਜੀ। ਤੇ ਜੇ ਕੰਜ਼ਰਵੇਟਿਵ ਸਰਕਾਰ ਚਾਹੁੰਦੀ ਹੀ ਨਹੀਂ ਡੈਂਟਲ ਕੇਅਰ ਮਿਲੇ, ਤੇ ਮੈਨੂੰ ਇਹ ਸਾਰੇ ਆਪ ਸਿਆਣੇ ਹੈਗੇ ਆ ਕਿ ਇਹੋ ਜਿਹੀਆਂ ਜਿਹੜੀਆਂ ਸਹੂਲਤਾਂ ਬਹੁਤ ਜ਼ਰੂਰੀ ਹੈਗੀਆਂ ਸਾਡੇ ਸੀਨੀਅਰਸ ਵਾਸਤੇ।
ਬਿਲਕੁਲ। ਤੇ ਮੈਮ, ਤੁਹਾਡੇ ਵੱਲੋਂ ਵੀ ਪਰਸਨਲੀ ਇੱਕ ਪਾਰਲੀਮੈਂਟ ਦੇ ਵਿੱਚ ਮੁੱਦਾ ਚੁੱਕਿਆ ਗਿਆ ਡਾਇਬੀਟੀਜ਼ ਨੂੰ ਲੈ ਕੇ, ਤੁਹਾਡੇ ਵੱਲੋਂ ਉਹਦੇ ਤੇ ਕੰਮ ਕੀਤਾ ਗਿਆ ਹੈ, ਉਹ ਵੀ ਜ਼ਰੂਰ ਦਰਸ਼ਕਾਂ ਦੇ ਨਾਲ ਸਾਂਝਾ ਕਰੋ।
ਜੀ, ਮੈਂ ਇਹ 'ਚ ਬਹੁਤ ਪ੍ਰਾਊਡ ਫੀਲ ਕਰਦੀ ਹਾਂ ਕਿ ਨੈਸ਼ਨਲ ਫਰੇਮਵਰਕ ਫਾਰ ਡਾਇਬੀਟੀਜ਼ ਜਿਹੜੀ ਆ ਉਹ ਉਹਦੇ ਤੇ ਜਿਹੜਾ ਕੰਮ ਕੀਤਾ, ਕਿਉਂਕਿ ਮੈਨੂੰ ਲੱਗਦਾ ਕਿ ਮੇਰੀ ਕਮਿਊਨਿਟੀ ਦੇ ਵਿੱਚ ਇਹ ਕਾਫੀ ਵੱਡੀ ਪ੍ਰੋਬਲਮ ਸੀਗੀ ਤੇ ਮੈਂ ਇਹ ਬਹੁਤ ਮਾਣ ਮਹਿਸੂਸ ਕਰਦੀ ਹਾਂ ਕਿ ਇਹਦੇ ਵਿੱਚ ਮੈਂ ਸਫਲ ਹੋਈ। ਇਹਦੇ ਨਾਲ ਹੁਣ ਅੰਡਰ ਫਾਰਮਾ ਕੇਅਰ ਦੇ ਵਿੱਚ ਜਿਹੜੀ ਆ, ਜਦੋਂ ਵੀ ਬਾਇਲੈਟਰਲ ਐਗਰੀਮੈਂਟ ਸਾਈਨ ਹੁੰਦਾ, ਉਹਦੇ ਨਾਲ ਇਨਸੂਲਿਨ, ਡਾਇਬੀਟੀਜ਼ ਮੈਡੀਕੇਸ਼ਨ ਫ੍ਰੀ ਮਿਲਣਗੀਆਂ ਜੀ। ਤੇ ਇਹਦੇ ਨਾਲ ਸਿਰਫ ਫ੍ਰੀ ਬ੍ਰੈਂਪਟੋਨੀਅਨ ਨੂੰ ਨਹੀਂ ਮਿਲਣਗੀਆਂ, 11 ਮਿਲੀਅਨ ਕੈਨੇਡੀਅਨਸ ਨੂੰ ਇਹ ਜਿਹੜੀ free insulin, free diabetes medications ਜਿਹੜੀਆਂ ਮਿਲਣਗੀਆਂ। ਤੇ ਇਹਦੇ ਨਾਲ ਨਾਲ ਮੈਂ ਇਹ ਵੀ ਕਹਿਣਾ ਚਾਹੂੰਗੀ ਕਿ ਫਾਰਮਾ ਕੇਅਰ, ਇਹਦੇ ਵਿੱਚ ਵੀ ਜਿਹੜੀ ਮੈਂ ਕੰਜ਼ਰਵੇਟਿਵ ਪਾਰਟੀ ਨੇ ਇਹਦੇ ਚ ਅਗੇਂਸਟ ਵੋਟ ਪਾਈ ਆ। ਤੇ ਇਹ ਮੈਂ ਜ਼ਰੂਰ ਦੱਸਣਾ ਚਾਹੂੰਗੀ ਕਿ ਜਦੋਂ ਵੀ ਤੁਸੀਂ ਵੋਟ ਪਾਓ ਤੇ ਇਹ ਧਿਆਨ ਦੇ ਵਿੱਚ ਰੱਖੋ ਕਿ ਇਹਦੇ ਨਾਲ ਜਿਹੜੇ ਡਾਇਬੀਟਿਕ ਪਾਪੂਲੇਸ਼ਨ ਹੈ, ਉਹਦੇ ਨਾਲ ਕਿੰਨਾ ਉਹਨਾਂ ਨੂੰ ਫਾਇਦਾ ਹੋਊਗਾ ਕਿ ਜਦੋਂ ਫ੍ਰੀ ਮੈਡੀਕੇਸ਼ਨਸ ਮਿਲ ਗਈਆਂ, ਕਿ ਅਫੋਰਡੇਬਿਲਿਟੀ ਦਾ ਮਸਲਾ ਹੈਗਾ। ਕਿਉਂਕਿ ਹੁਣ ਜੇ ਤੁਸੀਂ ਦੇਖੇ ਜਾਓ, ਜਦੋਂ ਅਸੀਂ ਡੋਰ ਵੀ ਨੌਕ ਕਰਦੇ ਹਾਂ ਕਿ ਅਫੋਰਡੇਬਿਲਿਟੀ, ਜੌਬਸ, ਜੇ ਟੈਰਿਫ ਲੱਗਦਾ ਹੈਗਾ, ਨੈਚੁਰਲੀ ਇਕਨੋਮੀ ਇੰਪੈਕਟ ਹੁੰਦੀ ਹੈ। ਸਾਨੂੰ ਹੋਰ ਸਹੂਲਤਾਂ ਦੇਣ ਦੀ ਲੋੜ ਹੈਗੀ ਆ ਕੈਨੇਡੀਅਨਸ ਨੂੰ ਤਾਂ ਕਿ ਉਹ ਆਪਣੀ ਜ਼ਿੰਦਗੀ ਆਰਾਮ ਨਾਲ ਬਸਰ ਕਰ ਸਕਣ। ਤੇ ਡਾਇਬੀਟੀਜ਼ ਦੇ ਨਾਲ ਨਾਲ ਹੋਰ ਵੀ ਜਿਹੜੇ ਕੰਮ ਹੋਏ ਹੈਗੇ ਆ, ਨੈਸ਼ਨਲ ਫਾਰਮਾ ਕੇਅਰ, ਮੈਂ ਹੈਲਥ ਕਮੇਟੀ ਦੀ ਵੀ ਮੈਂਬਰ ਸੀਗੀ, ਉਹਨਾਂ ਸਟੇਟਸ ਜਿਹੜੀ ਸਟੇਟਸ ਵੂਮਨ ਉਹਦੀ ਵਾਈਸ ਚੇਅਰ ਸੀਗੀ। ਚਾਹੇ ਸਾਡੇ ਔਰਤਾਂ ਨੂੰ ਹੈਲਪ ਦੇਣ ਦੀ ਲੋੜ ਹੋਵੇ, ਚਾਈਲਡ ਕੇਅਰ ਦੇ ਜਿਹੜਾ ਮੁੱਦਾ, ਉਹਦੇ ਤੇ ਵੀ ਅਸੀਂ ਕਾਫੀ ਕੰਮ ਕੀਤਾ ਹੈਗਾ। $10 ਡੇ ਕੇਅਰ ਜਿਹੜਾ, ਉਹਦੇ ਨਾਲ ਦੇਖੋ ਤੁਸੀਂ ਕਿੰਨੀ ਸਹੂਲਤ ਮਿਲ ਰਹੀ ਹੈਗੀ ਆ ਆਪਣੇ, ਖਾਸ ਕਰਕੇ ਮਾਵਾਂ ਨੂੰ ਵਰੀ ਨਹੀਂ ਕਿ ਜਦੋਂ ਅਫੋਰਡੇਬਿਲਿਟੀ ਜਿਹੜੀ ਆ ਡੇ ਕੇਅਰ ਮਿਲੂਗਾ। ਚਾਈਲਡ ਕੇਅਰ ਨਾ ਮਿਲਣ ਨਾਲ ਮੋਰ ਜਿਹੜੇ $10 ਡੇ ਕੇਅਰ ਨਾਲ ਮੋਰ ਵੂਮਨਸ ਵਰਕਫੋਰਸ ਤੇ ਜਾ ਸਕਦੀਆਂ, ਆਪਣਾ ਬਿਜ਼ਨਸ ਚਲਾ ਸਕਦੀਆਂ ਹੈਗੀਆਂ। ਤੇ ਸਾਨੂੰ ਲੋੜ ਹੈਗੀ ਹੈ ਇਹੋ ਜਿਹੀਆਂ ਸੋਸ਼ਲ ਪਾਲਿਸੀਜ਼ ਲਿਆਉਣ ਦੀ ਜਿਹਦੇ ਨਾਲ ਕੈਨੇਡੀਅਨਸ ਨੂੰ ਹੈਲਪ ਮਿਲ ਸਕੇ ਜੀ।
ਜੀ, ਤਾਂ ਰੀਸੈਂਟਲੀ ਮੈਮ ਆਪਣੇ ਜੋ ਲੀਡਰ, ਲਿਬਰਲ ਪਾਰਟੀ ਦੇ ਲੀਡਰ ਨੇ ਮਾਰਕ ਕਾਰਨੀ, ਜੋ ਬ੍ਰੈਂਪਟਨ ਦੇ ਵਿੱਚ ਆਏ ਸੀ, ਜਿਵੇਂ ਤੁਸੀਂ ਦੱਸਿਆ, ਤਾਂ ਉਹਨਾਂ ਦੇ ਵੱਲੋਂ ਅਨਾਉਂਸਮੈਂਟ ਕੀਤੀ ਗਈ ਹੈ ਕ੍ਰਾਈਮ ਨੂੰ ਲੈ ਕੇ। ਤਾਂ ਉਹ ਅਨਾਉਂਸਮੈਂਟ ਦੇ ਵਿੱਚ ਐਗਜ਼ੈਕਟਲੀ ਕੀ ਕਿਹਾ ਗਿਆ?
ਹਾਂ, ਬਿਲਕੁਲ ਗੁਰਜੀਤ ਜੀ, ਉਹਦੇ ਚ ਜਿਵੇਂ ਅਸੀਂ ਡੋਰਾਂ ਤੇ ਜਾਂਦੇ ਸੀ, ਜਿਵੇਂ ਤੁਸੀਂ ਮੈਨੂੰ ਪੁੱਛਿਆ ਡੋਰਾਂ ਤੇ ਕੀ ਸੀ, ਤੇ ਮੈਂ ਇਸੇ ਕਮਿਊਨਿਟੀ ਦੇ ਵਿੱਚ ਤਕਰੀਬਨ 22 ਸਾਲ ਤੋਂ ਕੰਮ ਵੀ ਕੀਤਾ ਹੈਗਾ ਤੇ ਮੈਂ ਰਹਿੰਦੀ ਵੀ ਇਸੇ ਕਮਿਊਨਿਟੀ ਦੇ ਵਿੱਚ ਆ। ਆਪਾਂ ਸਾਰੇ ਹੀ ਚਾਹੁੰਦੇ ਹਾਂ ਕਿ ਬੱਚੇ ਸਾਡੇ ਸਾਰੇ ਆਪਾਂ ਸੇਫਟੀ ਤੇ ਸਿਕਿਉਰਿਟੀ ਜ਼ਰੂਰ ਹੋਵੇ। ਇਸੇ ਮੁੱਦੇ ਨੂੰ ਲੈ ਕੇ ਅਸੀਂ ਕਾਫੀ ਦੇਰ ਤੋਂ, ਇਹ ਨਹੀਂ ਕਿ ਹੁਣੇ ਕੰਮ ਕੀਤਾ, ਸ਼ੁਰੂ ਤੋਂ ਹੀ ਕੰਮ ਕਰ ਰਹੇ ਹਾਂ। ਚਾਹੇ ਕਾਰ ਥੈਫਟ ਦੀ ਗੱਲ ਹੋਵੇ, ਉਹਦੇ ਵਿੱਚ ਵੀ ਆਪਾਂ ਜੇ ਦੇਖਿਆ ਜਾਏ ਟਾਈਮ ਟਾਈਮ ਤੇ, ਚਾਹੇ ਸਿਟੀ ਨਾਲ, ਚਾਹੇ ਕੋਈ ਜਿਹੜੀਆਂ, ਚਾਹੇ ਕਾਰ ਸਮਿਟ ਵੀ ਹੋਈ ਸੀ, ਉਹਦੇ ਚ ਵੀ ਆਪਾਂ ਆ ਕੇ ਗੱਲ ਕੀਤੀ ਸੀਗੀ ਤੇ ਜੋ ਜੋ ਚਾਹੀਦਾ ਰਿਸੋਰਸਸ ਜਿਹੜੇ ਦਿੱਤੇ ਗਏ ਹੈਗੇ ਆ। ਹੁਣ ਵੀ ਜਿਹੜੇ ਆ ਮਾਰਕ ਕਾਰਨੀ ਆ ਕੇ, ਸਾਡੇ ਪ੍ਰਾਈਮ ਮਿਨਿਸਟਰ ਨੇ ਬ੍ਰੈਂਪਟਨ ਸਾਊਥ ਦੇ ਵਿੱਚ ਹੀ ਆ ਕੇ ਅਨਾਉਂਸਮੈਂਟ ਕੀਤੀ ਹੈਗੀ ਆ, ਜੇ ਕੋਈ ਸੀਰੀਅਸ ਕ੍ਰਾਈਮ ਕਰਦਾ ਹੈਗਾ, ਉਹਦੇ ਲਈ ਸੀਰੀਅਸ ਸਜ਼ਾਵਾਂ ਜਿਹੜੀਆਂ ਬਹੁਤ ਜ਼ਰੂਰੀ ਹੈਗੀਆਂ। ਉਹਦੇ ਵਿੱਚ ਜਿਹੜੇ ਬਾਕੀ ਰਿਲੀਜੀਅਸ ਪਲੇਸਿਸ ਦੇ ਵਿੱਚ ਜਿਉਂ ਜਿਉਂ ਕਮਿਊਨਿਟੀ ਆਪਣੀ ਵੱਧਦੀ ਹੈਗੀ ਆ, ਗੁੱਡ ਐਲੀਮੈਂਟਸ ਵੀ ਆਉਂਦੇ, ਬੈਡ ਐਲੀਮੈਂਟਸ ਵੀ ਆਉਂਦੇ ਆ, ਤਾਂ ਕਿ ਜਿਹੜੇ ਕ੍ਰਿਮੀਨਲਸ ਜਿਹੜੇ ਆ ਸਾਡੀ ਸਟਰੀਟਸ ਤੇ ਨਹੀਂ ਘੁੰਮਣ। ਜੇ ਕੋਈ ਸੀਰੀਅਸ ਕ੍ਰਾਈਮ ਕਰਦਾ ਤੇ ਉਹਨੂੰ ਸੀਰੀਅਸ ਸਜ਼ਾਵਾਂ ਵੀ ਹੋਣੀਆਂ ਬਹੁਤ ਜ਼ਰੂਰੀ ਹੈਗੀਆਂ, ਜਿਹੜੀਆਂ ਕਿ ਕ੍ਰਿਮੀਨਲ ਕੋਡ ਉਹਨਾਂ ਨੇ ਕਿਹਾ ਕਿ ਚੇਂਜ ਕਰਾਂਗੇ। ਸੀਰੀਅਸ ਅਫੈਂਸਸ ਜਿਹੜੀਆਂ ਕਾਰ ਥੈਫਟ, ਹੋਮ ਇਨਵੇਜਨ, ਹੁਣ ਸੀਰੀਅਸ ਜਿਹੜੀ ਆ ਕ੍ਰਾਈਮ, ਕ੍ਰਿਮੀਨਲ ਆਫੈਂਸ ਦੇ ਵਿੱਚ ਵੀ ਉਹਨਾਂ ਨੇ ਜਿਹੜਾ ਅਨਾਉਂਸਮੈਂਟ ਕੀਤਾ, ਇਹ ਬਹੁਤ ਜ਼ਰੂਰੀ ਸੀ, ਸਮੇਂ ਦੀ ਇਹ ਮੰਗ ਸੀਗੀ ਜੀ। ਇਹ ਜਿਹੜੀਆਂ ਅਨਾਉਂਸਮੈਂਟ ਹੋਈਆਂ, ਇਹੀ ਨਹੀਂ ਹੋਈਆਂ ਕਿ ਪ੍ਰੋਵਿੰਸ ਨੂੰ ਅਕਾਊਂਟੇਬਲ ਜਿਹੜਾ ਉਹ ਵੀ ਠਹਿਰਾਇਆ ਜਾਊਗਾ। ਇਹਦੇ ਵਿੱਚ ਮੈਂ ਵੀ ਗੱਲ ਕਹਿਣਾ ਚਾਹੁੰਦੀ ਹਾਂ ਜੀ, ਜਿਵੇਂ ਤੁਸੀਂ ਦੇਖਿਆ ਹੋਊਗਾ, ਸਿਟੀ ਨੇ ਵੀ, ਸਾਰੇ ਮੇਅਰਸ ਨੇ ਇਕੱਠੇ ਹੋ ਕੇ ਮੋਸ਼ਨ ਵੀ ਪਾਇਆ ਹੈਗਾ, ਇਨਫਰਾਸਟ੍ਰਕਚਰ ਤਾਂ ਕਿ ਉਹ ਪੈਦਾ ਕੀਤਾ ਜਾ ਸਕੇ। ਜੇ ਉਹਨਾਂ ਨੂੰ ਰਿਸੋਰਸਸ ਚਾਹੀਦੀਆਂ, we work with them, resources provide ਕਰਨ ਦੇ। ਜੁਡੀਸ਼ੀਅਲ ਸਿਸਟਮ ਹੋਣਾ ਬਹੁਤ ਜ਼ਰੂਰੀ ਹੈਗਾ। ਜੇ ਜੱਜਸ ਨਹੀਂ ਹੋਣਗੀਆਂ, ਜੇਲਸ ਨਹੀਂ ਹੋਣਗੀਆਂ, ਤੇ ਕਿਵੇਂ ਜਿਹੜੇ ਕ੍ਰਿਮੀਨਲਸ ਜਿਹੜੇ ਉਹ ਕਿਵੇਂ ਉਹ ਬੰਦ ਕੀਤੇ ਜਾਣਗੇ? ਸੋ ਇਹ ਜਿਹੜਾ ਮੋਸ਼ਨ ਪਾਇਆ ਗਿਆ ਹੈਗਾ ਸਿਟੀ ਦੇ ਮੇਅਰਸ ਵੱਲੋਂ, ਸਾਰਾ ਪ੍ਰੋਵਿੰਸ ਵੱਲੋਂ, ਕਿ ਜੁਡੀਸ਼ੀਅਲ ਸਿਸਟਮ 'ਚ ਜਿਹੜੀਆਂ ਕਮੀਆਂ ਉਹ ਪੂਰੀਆਂ ਕੀਤੀਆਂ ਜਾਣ ਜੀ, ਤਾਂ ਕਿ ਆਪਾਂ ਸਾਰੇ ਰਲ ਮਿਲ ਕੇ ਆਪਣੀਆਂ ਜਿਹੜੀਆਂ ਸੇਫਟੀ ਤੇ ਸਿਕਿਉਰਿਟੀ ਕਾਇਮ ਕਰ ਸਕੀਏ, ਆਪਣੀਆਂ ਸਟਰੀਟਸ ਜਿਹੜੀਆਂ ਉਹ ਬਹੁਤ ਹੀ ਸੇਫ ਬਣਾ ਸਕੀਏ ਜੀ।
ਤੇ ਮੈਮ, ਇੱਕ ਕੈਨੇਡੀਅਨਸ ਦੇ ਵੱਲੋਂ ਹੋਰ ਮੁੱਦਾ ਜੋ ਰੇਸ ਕੀਤਾ ਜਾ ਰਿਹਾ, ਸਾਰਿਆਂ ਦਾ ਇਹ ਕਹਿਣਾ ਹੈ ਕਿ ਇਸ ਵਾਰੀ ਇਲੈਕਸ਼ਨਸ ਦੇ ਵਿੱਚ ਇਹ ਮੁੱਦੇ ਬਾਰੇ ਗੱਲ ਨਹੀਂ ਕੀਤੀ ਜਾ ਰਹੀ, ਇਮੀਗ੍ਰੇਸ਼ਨ ਦੇ ਬਾਰੇ। ਤਾਂ ਲਿਬਰਲ ਸਰਕਾਰ ਦਾ ਇਮੀਗ੍ਰੇਸ਼ਨ ਨੂੰ ਲੈ ਕੇ ਕੀ ਪਲਾਨ ਹੈ?
ਇਮੀਗ੍ਰੇਸ਼ਨ ਜੀ, ਜੇ ਦੇਖਿਆ ਜਾਵੇ, ਇਮੀਗ੍ਰੈਂਟਸ ਆਪਾਂ ਸਾਰੇ ਇਸ ਕੰਟਰੀ 'ਚ ਡ੍ਰੀਮ ਲੈ ਕੇ ਆਏ ਆ। ਮੈਂ ਵੀ ਇਮੀਗ੍ਰੈਂਟ ਸੀ, ਹੋਰ ਵੀ ਸਾਰੇ ਅਸੀਂ ਬਿਲਡ ਕੀਤਾ ਹੈਗਾ ਇਮੀਗ੍ਰੈਂਟਸ ਨੇ ਇਹ ਕੰਟਰੀ, ਤੇ ਇਹਦੇ 'ਚ ਇਕਨੋਮੀ ਦੇ ਵਿੱਚ ਵੀ ਬਹੁਤ ਹਿੱਸਾ ਪਾ ਰਹੇ ਹੈਗੇ ਆ। ਤੇ ਇਮੀਗ੍ਰੈਂਟਸ ਦੇ ਜੇ ਲਿਬਰਲ ਪਾਰਟੀ ਦਾ ਤੁਸੀਂ ਰੈਕੋਰਡ ਵੀ ਰਿਹਾ ਹੈਗਾ, ਬਹੁਤ ਹੀ ਜਿਹੜਾ ਲਿਬਰਲ ਪਾਰਟੀ ਦਾ ਮੈਂ ਕਹਾਂ ਵਧੀਆ ਰੈਕੋਰਡ ਰਿਹਾ ਹੈਗਾ ਇਮੀਗ੍ਰੈਂਟਸ ਦੀ ਸਪੋਰਟ ਕਰਨ ਵਾਸਤੇ। ਮੈਂ ਇਹ ਕਹਿ ਸਕਦੀ ਹਾਂ ਕਿ ਅੱਗੇ ਆਉਣ ਵਾਲੇ ਟਾਈਮ ਦੇ ਵਿੱਚ ਜਿੰਨਾ ਵੀ ਇਮੀਗ੍ਰੇਸ਼ਨ ਦੇ ਜਿਹੜੇ ਵੀ ਹੈਗੇ ਆ, ਆਪਾਂ ਕਿਵੇਂ ਜਿਹੜੇ ਆਪਣੇ ਇੱਥੇ ਸਪੋਰਟ ਕਿਵੇਂ ਕੀਤੀ ਜਾ ਸਕੇ, ਕਿਵੇਂ, because it's a shared responsibility too, ਤੇ ਆਪਾਂ ਰਲ ਕੇ ਕੰਮ ਕਰ ਕਰ ਕੇ ਆਪਾਂ ਇਸ ਕੰਟਰੀ ਵਿੱਚ ਇਮੀਗ੍ਰੈਂਟਸ ਜਿਹੜੇ ਆ ਉਹ ਕਿਸ ਤਰ੍ਹਾਂ ਨਾਲ ਹੋਰ ਇਕਨੋਮੀ ਦੇ ਵਿੱਚ ਸਪੋਰਟ ਕਰ ਸਕਣ। ਇਹਦੇ ਵਿੱਚ ਮੈਂ ਇਹ ਕਹਿਣਾ ਚਾਹੂੰਗੀ ਕਿ ਜਿਹੜੀ ਆਪਾਂ ਜਿਹੜੇ ਇੱਥੇ ਇਮੀਗ੍ਰੈਂਟਸ ਆ, ਪੀਆਰ ਵੀ ਤੁਹਾਨੂੰ ਮਿਲ ਰਹੀ ਹੈਗੀ ਆ, ਜਾਂ ਜਿਹੜੇ ਕਈ ਸਿਟੀਜ਼ਨਸ ਵੀ ਮਿਲੇ ਹੈਗੇ ਆ, ਬਣੇ ਹੈਗੇ ਆ, ਤੇ ਉਹਨਾਂ ਵਾਸਤੇ ਜਿਹੜੀਆਂ ਟ੍ਰੇਨਿੰਗ ਹੈਗੀਆਂ ਜਾਂ ਜਿਹੜੇ ਇੱਥੋਂ ਦੇ ਵੀ ਜਿਹੜੇ ਆਪਾਂ ਜੇ ਦੇਖਿਆ ਜਾਵੇ, ਜਿਹੜੀ ਕੱਲ ਅਨਾਉਂਸਮੈਂਟ ਹੋਈ ਹੈਗੀ ਆ, ਕਿਉਂਕਿ ਮਾਰਕ ਕਾਰਨੀ ਹੋਣਾ ਨੇ G7 ਦੇ ਵਿੱਚ ਇਕਨੋਮੀ ਦੇ ਵਿੱਚ ਜਿਹੜਾ ਕਿਹਾ ਕਿ ਕੈਨੇਡਾ ਨੂੰ ਬਹੁਤ ਵਧੀਆ ਕੰਟਰੀ ਬਣਾਉਣਾ ਹੈਗਾ, ਦੈਟਸ ਉਹਨਾਂ ਦੀ ਵਿਜ਼ਨ ਹੈਗੀ ਆ ਜੇ Canada will take a lead, Canada will ready to take a lead. ਤੇ ਉਹਦੇ ਵਿੱਚ ਇਹ ਤਾਂ ਹੀ ਹੋ ਸਕਦਾ ਜੇ ਆਪਾਂ ਜਿਹੜੇ ਕੈਨੇਡੀਅਨਸ ਨੂੰ ਆਪਾਂ ਪੂਰੀ ਤਰ੍ਹਾਂ ਨਾਲ ਆਪਾਂ ਤਿਆਰ ਕਰਕੇ, ਚਾਹੇ ਜੇ ਦੇਖਿਆ ਜਾਵੇ ਟੈਕਨੋਲੋਜੀ ਦਾ ਵੀ ਜੋ ਯੁੱਗ ਆ ਗਿਆ ਹੈਗਾ। ਹੁਣ ਜਿਹੜੀ ਕੱਲ ਅਨਾਉਂਸਮੈਂਟ, ਇਹਦੇ ਵਿੱਚ ਮੈਂ ਵੀ ਮੈਂਸ਼ਨ ਕਰਨਾ ਚਾਹੂੰਗੀ ਕਿ ਉਹਨਾਂ ਨੇ ਕਿਹਾ ਹੈਗਾ ਕਿ ਚਾਹੇ ਉਹ ਕੰਮ ਵੀ ਕਰ ਰਹੇ ਹੈਗੇ ਆ, ਚਾਹੇ ਉਹ ਕੰਸਟਰਕਸ਼ਨ ਦੇ ਵਿੱਚ ਆ, ਚਾਹੇ ਉਹ ਹੋਰ ਹੈਲਥ ਕੇਅਰ ਦੇ ਵਿੱਚ ਹੈਗੇ, ਚਾਹੇ AI ਦੇ ਵਿੱਚ ਹੈ, ਕਿਵੇਂ ਉਹਨਾਂ ਨੂੰ ਟੈਕਨੋਲੋਜੀ ਦੇ ਵਿੱਚ ਅਪ ਸਕਿਲਿੰਗ ਕਰਨੀ ਹੈਗੀ ਆ, ਉਹਦੇ ਵਿੱਚ ਜਿਹੜੀ ਉਹ ਸਪੋਰਟ ਕਿਵੇਂ ਕੀਤੀ ਜਾ ਸਕੇ ਤਾਂ ਕਿ ਉਹ ਕੈਨੇਡਾ ਦੀ ਇਕਨੋਮੀ ਦੇ ਵਿੱਚ ਉਹ ਹਿੱਸਾ ਪਾ ਸਕਣ। ਉਹਦੇ ਵਿੱਚ ਮੈਂ ਹੋਰ ਵੀ ਗੱਲ ਕਰਨਾ ਚਾਹੂੰਗੀ ਕਿ ਜਿਹੜੇ ਬ੍ਰੈਂਪਟੋਨੀਅਨ ਦੇ ਵਿੱਚ ਜਦੋਂ ਤੁਸੀਂ ਕਿਹਾ ਕਿ ਕਿਹੜੇ-ਕਿਹੜੇ ਮੁੱਦੇ ਤੁਹਾਨੂੰ ਆਉਂਦੇ ਆ, ਜੌਬਸ ਦੀ ਗੱਲ ਕੀਤੀ ਹੈਗੀ ਆ, ਜੇ ਉਸ ਤੋਂ ਪਹਿਲਾਂ ਜਿਹੜਾ ਉਹਨਾਂ ਨੇ ਪਾਲਿਸੀਜ਼ ਜਿਹੜੀਆਂ ਪਲੇਟਫਾਰਮ ਰਿਲੀਜ਼ ਹੋ ਰਹੇ ਹੈਗੇ ਆ, ਉਹਦੇ ਵਿੱਚ ਚਾਹੇ ਟ੍ਰੇਡ ਦੀ ਗੱਲ ਹੋਵੇ, ਜਿਹੜੇ ਟ੍ਰੇਡ ਦੇ ਵਿੱਚ ਉਹਨਾਂ ਨੇ ਟ੍ਰੇਨਿੰਗ ਦੀ ਗੱਲ ਕੀਤੀ ਹੈਗੀ ਆ, ਉਸ ਸੈਕਟਰ ਦੇ ਵਿੱਚ, ਉਹਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੇ ਹੋਮ ਜਿਹੜੇ ਆ, ਅਫੋਰਡੇਬਲ ਹੋਮਸ ਦੀ ਗੱਲ ਕੀਤੀ, ਹਾਫ ਆਫ ਮਿਲੀਅਨ ਜਿਹੜੇ ਪ੍ਰੀਫੈਬਰਿਕੇਟਡ ਜਿਹੜੇ ਆ ਹੋਮ ਕਰਨੇ, ਉਹਦੇ ਵਿੱਚ ਸਾਨੂੰ ਲੋੜ ਹੋਊਗੀ ਸਕਿਲਡ ਵਰਕਰਸ ਦੀ ਵੀ। ਸਕਿਲਡ ਵਰਕਰਸ ਦੇ ਵਿੱਚ ਜਿਹੜੀਆਂ ਟ੍ਰੇਨਿੰਗਸ ਹੋਣਗੀਆਂ, ਚਾਹੇ ਉਹ ਜਿਹੜਾ ਕੋਈ ਵੀ ਬੱਚਾ ਹੈਗਾ, ਜੇ ਉਹ ਟ੍ਰੇਨਿੰਗ ਕਰਨਾ ਚਾਹੁੰਦਾ ਹੈਗਾ, ਉਹਨਾਂ ਨੇ ਗ੍ਰੈਜੂਏਟ ਕੀਤੀ ਆ, they are looking for that, ਉਹ ਟ੍ਰੇਨਿੰਗ ਜਿਹੜੀ ਆ ਮੁਫਤ ਦਿੱਤੀ ਜਾਊਗੀ, ਚਾਹੇ ਉਹ ਉਹਦੇ ਵਿੱਚ ਜਿਹੜੇ ਇਲੈਕਟ੍ਰੀਸ਼ੀਅਨ ਹੋਣ ਜਾਂ ਕੋਈ ਪਲੰਬਰ ਹੋਣ ਜਾਂ ਕੋਈ ਹੋਰ ਜਿਹੜੀ ਟ੍ਰੇਨਿੰਗ ਜਿਹੜੇ ਉਹ ਹੋਮਸ ਦੇ ਬਿਲਡ ਰੀਬਿਲਡ ਦੇ ਵਿੱਚ ਜਿਹੜੇ ਕਿੱਤਿਆਂ ਦੇ ਵਿੱਚ ਚਾਹੀਦੇ ਹੋਣਗੇ, ਉਹ ਜਿਹੜੀ ਟ੍ਰੇਨਿੰਗ ਜਿਹੜੀ ਕਰਕੇ ਫ੍ਰੀ ਟ੍ਰੇਨਿੰਗ, ਉਹਦੇ ਨਾਲ ਵੀ ਜੌਬਸ ਦੇ ਨਾਲ ਬਹੁਤ ਜੌਬਸ ਜਿਹੜੀਆਂ ਵਧੀਆ ਕ੍ਰੀਏਟ ਹੋਣਗੀਆਂ। ਤੋ ਇੱਕ ਜਿਹੜੀ ਸਾਡੇ under new leadership, new leader ਦੀ ਜਿਹੜੀ ਵਿਜ਼ਨ ਹੈਗੀ ਆ ਕੈਨੇਡਾ ਨੂੰ G7 ਦੇ ਵਿੱਚ ਗ੍ਰੇਟ ਇਕਨੋਮੀ ਬਣਾਉਣ ਦੇ ਵਿੱਚ, ਇਹਦੇ ਨਾਲ ਮੈਂ ਇਹ ਕਹਿ ਸਕਦੀ ਹਾਂ ਕਿ ਬਹੁਤ ਜਿਹੜਾ ਫਾਇਦਾ ਹੋਊਗਾ ਤੇ ਇਸੇ ਕਰਕੇ ਜਿਹੜੀਆਂ ਜਿਹੜੀਆਂ ਜੌਬਸ ਜਿਹੜੀ ਕ੍ਰੀਏਸ਼ਨ ਦੇ ਵਿੱਚ ਜਿਹੜੀ ਜ਼ਿਆਦਾ ਹੈਲਪ ਹੋ ਸਕੂਗੀ।
ਜੀ, ਤੇ ਨਾਲੇ ਮੈਮ, ਜਿੰਨੇ ਦਰਸ਼ਕ ਦੇਖ ਰਹੇ ਨੇ ਹਮਦਰਦ ਟੀਵੀ ਦੇ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਬਿਲਕੁਲ ਜੀ, ਮੈਂ ਇਹ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜਿਹੜੀ ਕੈਨੇਡੀਅਨਸ ਨੇ ਜਿਹੜੀ ਸਪੋਰਟ ਦੇ ਰਹੇ ਹੈਗੇ ਆ ਜਾਂ ਜਿਹੜੇ ਬ੍ਰੈਂਪਟੋਨੀਅਨ ਸਪੋਰਟ ਦੇ ਰਹੇ ਹੈਗੇ ਆ, ਮੈਂ ਬਹੁਤ ਬਹੁਤ thank you ਕਰਨਾ ਚਾਹੂੰਗੀ ਕਿ ਹਮੇਸ਼ਾ ਹੀ ਉਹਨਾਂ ਨੇ ਇੰਨੀ ਸਪੋਰਟ ਦਿੱਤੀ ਹੈਗੀ ਆ। ਤੇ ਹੁਣ ਵੀ ਜਿਹੜੀ ਆ ਇਸ ਟਾਈਮ ਤੇ ਆਪਾਂ ਬਹੁਤ ਹੀ ਸਿਆਣਪ ਨਾਲ ਸੋਚ ਵੀ ਰਹੇ ਹਾਂ ਆਪਾਂ ਕਿ ਕਿਹੜਾ ਤਾਈਓ ਸਪੋਰਟ ਜਿਹੜੀ ਇੰਨੀ ਮਿਲ ਰਹੀ ਹੈਗੀ ਆ। Mark Carney is the only leader who has a proven record crisis ਨਾਲ ਕਿਵੇਂ ਡੀਲ ਕਰਨਾ ਹੈਗਾ ਤੇ ਕਿਵੇਂ ਆਪਾਂ ਇਸ ਕੰਟਰੀ ਨੂੰ ਇਸ ਕ੍ਰਾਈਸਿਸ ਤੋਂ ਕੱਢ ਕੇ ਇੱਕ ਚੰਗੀ ਜਿਹੜੀ ਆ ਆਪਾਂ ਅੱਗੇ ਲੀਡ ਲੈ ਕੇ ਗ੍ਰੇਟ ਇਕਨੋਮੀ ਜਿਹੜੀ ਆ G7 ਦੇ ਵਿੱਚ ਕਿਵੇਂ ਕਰਨੀ ਹੈਗੀ ਆ, ਉਹਨਾਂ ਦੀ ਇਹ ਵਿਜ਼ਨ ਹੈਗੀ ਆ। ਆਪਾਂ ਤੇ ਜਿਹੜੀ ਸਾਡੀ ਲਿਬਰਲ ਟੀਮ ਆ, we are committed to work with them, ਚਾਹੇ ਉਹ ਬ੍ਰੈਂਪਟਨ ਦੀ ਗੱਲ ਹੋਵੇ। ਉਹਦੇ ਚ ਮੈਂ ਇੱਕ ਗੱਲ ਹੋਰ ਵੀ ਕਹਿਣਾ ਚਾਹੂੰਗੀ ਜੀ, ਜਿਹੜੇ ਜਿਹੜੇ ਪੁਰਾਣੇ ਜਿਹੜੇ ਟਾਈਮ ਤੇ ਤੁਸੀਂ ਤੇ ਡਾਇਬੀਟੀਜ਼ ਦੀ ਗੱਲ ਕੀਤੀ ਹੈ, ਚਾਹੇ ਕਿਹੜੇ ਵੀ ਪ੍ਰੋਜੈਕਟ ਜਿਹੜੇ ਬ੍ਰੈਂਪਟਨ ਸਿਟੀ ਦੇ ਵਿੱਚ ਜਿਹੜੇ ਹੈਗੇ ਆ, ਚਾਹੇ ਉਹ ਟ੍ਰਾਂਜ਼ਿਟ ਦਾ ਸੀ, ਚਾਹੇ ਇਨਫਰਾਸਟ੍ਰਕਚਰ ਦਾ ਸੀ, ਕੋਈ ਵੀ ਪ੍ਰੋਜੈਕਟ, ਚਾਹੇ ਰਿਵਰ ਵਾਕ ਪ੍ਰੋਜੈਕਟ ਆ, ਐਮਡੀਏ ਦੀ ਜਿਹੜੀ ਆ ਜਿਹੜੀ ਸਪੇਸ ਦੀ 3 ਆਰਮਸ ਜਿਹੜੀਆਂ, ਉਹਦੇ ਨਾਲ ਥਾਊਜ਼ੈਂਡਸ ਆਫ ਥਾਊਜ਼ੈਂਡਸ ਜੌਬਸ, ਚਾਹੇ ਰੀਕ੍ਰੀਏਸ਼ਨ ਸੈਂਟਰ ਦੀ ਗੱਲ ਹੋਵੇ, ਚਾਹੇ ਉਹ ਰਾਇਰਸਨ ਦੀ ਜਿਹੜੀ ਆ ਇਨੋਵੇਸ਼ਨ ਹੱਬ ਦੀ ਗੱਲ ਹੋਵੇ, ਤੇ ਕਾਫੀ ਜਿਹੜੀਆਂ ਚੀਜ਼ਾਂ ਜਿਹੜੀਆਂ ਵਾ, ਜਿਹੜੀ ਐਲਆਰਟੀ ਦੀ ਜਿਹੜੀ ਅਨਾਉਂਸਮੈਂਟ ਆ, ਇਹਦੇ ਵਿੱਚ ਜਿਹੜੀ ਆ ਸਾਡੀ ਫੈਡਰਲ ਲਿਬਰਲ ਟੀਮ ਨੇ, ਸਾਡੀ ਫੈਡਰਲ ਸਰਕਾਰ ਨੇ ਬਹੁਤ ਜਿਹੜਾ ਵਾ ਇਹਦੇ ਤੇ ਕੰਮ ਕੀਤਾ ਹੈਗਾ, ਜਿਨ੍ਹਾਂ ਨਾਲ ਬਰੈਂਪਟੋਨੀਅਨ ਨੂੰ ਸਹੂਲਤਾਂ ਮਿਲੀਆਂ ਵੀ ਆ, ਮਿਲਣਗੀਆਂ ਵੀ ਅੱਗੇ, ਕਿਉਂਕਿ ਇਹ ਸਾਰੇ ਪ੍ਰੋਜੈਕਟ ਚੱਲ ਰਹੇ ਹੈਗੇ ਆ। ਉਹਦੇ ਨਾਲ ਸੋਸ਼ਲ ਪਾਲਿਸੀਜ਼ ਦੇ ਵਿੱਚ ਵੀ ਆ, ਅਸੀਂ ਹਮੇਸ਼ਾ ਖੜੇ ਆ, ਕਮਿਊਨਿਟੀ ਨਾਲ ਖੜਾਂਗੇ ਵੀ। ਤੇ ਤੁਸੀਂ ਇਹ ਦੇਖਣਾ ਹੈਗਾ, ਕੰਜ਼ਰਵੇਟਿਵਸ ਦੇ ਜਦੋਂ 2015 ਦੇ ਚ ਆਏ, ਮੈਂ ਯਾਦ ਕਰਾਉਣਾ ਚਾਹੂੰਗੀ ਕਿ ਕੱਟਸ ਜਿਹੜੇ ਉਹਨਾਂ ਨੇ ਲਾਏ ਸੀਗੇ, ਇਸੇ ਕਰਕੇ ਜਿਹੜੀ ਲਿਬਰਲ ਸਰਕਾਰ ਮੈਜੋਰਟੀ ਦੇ ਵਿੱਚ ਉਦੋਂ ਆਈ ਸੀਗੀ। ਹੁਣ ਵੀ ਜਿਹੜੇ ਆ ਉਹਨਾਂ ਦੇ ਤੁਸੀਂ ਚਾਹੇ ਡੈਂਟਲ ਕੇਅਰ ਆ, ਚਾਹੇ ਚਾਈਲਡ ਕੇਅਰ ਆ, ਚਾਹੇ ਹੋਰ ਵੀ ਜਿਹੜੇ ਹੈਗੇ ਆ, ਜਿਹੜੇ ਫਾਰਮਾ ਕੇਅਰ ਆ, ਉਹਨਾਂ ਨਾਲ ਸਹੂਲਤਾਂ ਹੀ ਮਿਲਣੀਆਂ ਹੈਗੀਆਂ। ਸੋ ਤੁਸੀਂ ਕੱਟਸ ਜਿਹੜੀ ਆ, ਕੰਜ਼ਰਵੇਟਿਵ ਪਾਰਟੀ ਦਾ ਜਿਹੜਾ ਤੁਸੀਂ ਰੈਕੋਰਡ ਦੇਖ ਲਓ, ਜਿਹੜੇ ਉਹ ਕੱਟਸ ਤੋਂ ਬਚ ਕੇ ਕਿਵੇਂ ਲਿਬਰਲ ਸਰਕਾਰ ਦੀ ਹੈਲਪ ਕਰਨੀ ਹੈ, ਇਹ ਤੁਸੀਂ ਜ਼ਰੂਰ ਯਾਦ ਰੱਖਣਾ ਜੀ। ਤੇ ਇਹਦੇ ਨਾਲ ਨਾਲ ਅੰਡਰ ਮਾਰਕ ਕਾਰਨੀ ਦੇ ਵਿਜ਼ਨ ਦੇ ਨਾਲ ਜਿਹੜੀ ਤੁਸੀਂ ਚਾਹੇ ਉਹ ਸਾਡੀਆਂ ਸਟਰੀਟ ਸੇਫ ਹੋਣਗੀਆਂ, ਚਾਹੇ ਉਹ ਕ੍ਰਾਈਮ ਦੀ ਜਿਹੜੀ ਅਨਾਉਂਸਮੈਂਟ ਜਿਹੜੀ ਹੋਈ ਹੈਗੀ ਆ, ਕ੍ਰਾਈਮ ਨੂੰ ਕੰਬੈਟ ਕਰਨ ਵਾਸਤੇ ਜਿਹੜੀ ਇੱਥੇ ਅਨਾਉਂਸਮੈਂਟ ਪ੍ਰਾਈਮ ਮਿਨਿਸਟਰ ਨੇ ਆ ਕੇ ਆਪ ਕੀਤੀ ਬਰੈਂਪਟਨ ਸਾਊਥ ਦੇ ਵਿੱਚ, ਤਾਂ ਕਿ ਜਿਹੜੀਆਂ ਸਾਡੀਆਂ ਸਟਰੀਟਸ ਜਿਹੜੀਆਂ ਉਹ ਬਿਲਕੁਲ ਸੇਫ ਹੋ ਸਕਣ। ਤੇ ਆਪਾਂ ਸਾਰਿਆਂ ਨੇ ਰਲ ਮਿਲ ਕੇ ਇਹ ਦੇਖਣਾ ਹੈਗਾ ਕਿ ਕਿਹੜੀ ਜਿਹੜੀ ਸਰਕਾਰ ਇਹ ਖੜੀ ਹੈਗੀ ਆ। ਤੇ ਮੈਂ ਹੀ ਤਾਂ ਸਾਰਿਆਂ ਨੂੰ ਅਪੀਲ ਕਰਦੀ ਹੈਗੀ ਆ ਕਿ ਤੁਸੀਂ ਜਿਵੇਂ ਅੱਗੇ ਸਾਨੂੰ ਸਪੋਰਟ ਕੀਤੀ ਹੈਗੀ, ਹੁਣ ਵੀ ਸਪੋਰਟ ਕਰਕੇ ਅੰਡਰ ਮਾਰਕ ਕਾਰਨੀ ਦੇ ਬਹੁਤ ਹੀ ਵਧੀਆ ਮੈਜੋਰਟੀ ਨਾਲ ਆਪਾਂ ਜਿਹੜੀ ਉਹ ਜਿੱਤ ਕੇ ਤੇ ਆਪਾਂ ਵਧੀਆ ਕੰਮ ਕਰਕੇ ਤੇ ਕੈਨੇਡਾ ਨੂੰ ਸਟਰੋਂਗ ਜਿਹੜੀ ਆ ਉਹ ਆਪਾਂ ਬਣਾ ਸਕੀਏ ਜੀ। ਮੇਰੀ ਇਹ ਅਪੀਲ ਹੈ। ਇੰਨਾ ਕੁਝ ਕਹਿੰਦੇ ਹੋਏ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
Thank you so much, ma'am.
Thank you ਜੀ।
ਤਾਂ ਇਹ ਸੀ ਅੱਜ ਦਾ ਸਾਡਾ ਪ੍ਰੋਗਰਾਮ ਖਾਸ ਮੁਲਾਕਾਤ ਤੇ ਅੱਜ ਦੇ ਪ੍ਰੋਗਰਾਮ ਦੇ ਵਿੱਚ ਤੁਹਾਡੀ ਮੁਲਾਕਾਤ ਕਰਵਾਈ ਲਿਬਰਲ ਕੈਂਡੀਡੇਟ ਬਰੈਂਪਟਨ ਸਾਊਥ ਤੋਂ ਜੋ ਖੜੇ ਹੋਏ ਨੇ ਸੋਨੀਆ ਸਿੱਧੂ ਜੀ, ਉਹਨਾਂ ਦੇ ਨਾਲ ਗੱਲਬਾਤ ਕੀਤੀ। ਇਲੈਕਸ਼ਨਸ ਦੇ ਵਿੱਚ ਕੀ ਮੁੱਦੇ ਰੇਜ਼ ਕੀਤੇ ਜਾ ਰਹੇ ਨੇ, ਲਿਬਰਲ ਪਾਰਟੀ ਦੇ ਵੱਲੋਂ ਕੀ ਕੀ ਪਾਲਿਸੀਜ਼ ਨੇ ਜਿਹੜੀਆਂ ਲਿਆਂਦੀਆਂ ਜਾਣਗੀਆਂ, ਇਸ ਸਭ ਦੇ ਬਾਰੇ ਚਾਨਣਾ ਪਾਇਆ ਗਿਆ। ਉਮੀਦ ਹੈ ਤੁਹਾਨੂੰ ਸਾਡੀ ਅੱਜ ਦੀ ਇਹ ਗੱਲਬਾਤ ਚੰਗੀ ਲੱਗੀ ਹੋਵੇਗੀ। ਫਿਲਹਾਲ ਸਾਡੇ ਅੱਜ ਇਸ ਇੰਟਰਵਿਊ ਦੇ ਵਿੱਚ ਇੰਨਾ ਹੀ। ਬਣੇ ਰਹੋ ਹਮਦਰਦ ਟੀਵੀ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।